ਕਹਿੰਦੇ ਪੱਚੀ ਪੱਚੀ ਪੰਜਾਹ ਖੰਨੇ 'ਚ ਇੱਕ ਵੀ ਲਾਈਟ ਚੱਲਦੀ ਦਿਖਾ। ਮੈਂ ਹੁਣ ਉਰੋਂ ਇੱਕ ਅੱਜ ਸਲੋਗਨ ਪੂਰਾ ਕਰਦਾ ਡਾਕਾ ਜੀ, ਪੱਚੀ ਪੱਚੀ ਪੰਜਾਹ ਗੱਡੀ ਚੱਕ ਤੇ ਆਪਣੇ ਭਰਾ ਕੋ ਰਾਜਸਥਾਨ ਜਾ, ਉੱਥੋਂ ਚੈੱਕ ਕਟਵਾ ਕੇ ਲਿਆ।
ਕਿਤੇ ਵੀ ਆ ਜਾਓ ਖੜਾ, ਇਹਦੇ ਪੈਸੇ ਬਿਨਾਂ ਕੰਮ ਨਹੀਂ ਚੱਲਦਾ। ਬਿਜਲੀ ਬੋਰਡ ਦਾ ਕੰਮ ਰੁਕ ਜੂਗਾ ਸਾਰੇ ਹੈ।
ਜਿਵੇਂ ਕਿ ਤਿਉਹਾਰ ਆ ਰਹੇ ਨੇ ਹੁਣ, ਦੀਵਾਲੀ, ਦੁਸਹਿਰਾ ਜੇ ਆ ਰਹੇ ਨੇ, ਫਿਰ ਇਹ ਜੇ ਨਹੀਂ ਬਿੱਲ ਭਰਾਉਂਦੇ ਤੇ ਲਾਈਟਾਂ ਬੰਦ ਹੀ
ਇਹ ਕੋਈ ਰਿਲੈਕਸੇਸ਼ਨ ਹੈ ਬਿਜਲੀ ਬੋਰਡ।
ਚਲਾਵਾਂਗੇ।
ਰਹਿਣਗੀਆਂ।
ਨਹੀਂ ਨਹੀਂ ਨਹੀਂ, ਜੇ ਨਹੀਂ ਬਿੱਲ ਭਰਾਉਂਦੇ ਤਾਂ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਚਾਹੇ ਸਾਨੂੰ ਕਿਸੇ ਤਰੀਕੇ ਨਾਲ ਆਪਣੇ ਡਿਪਾਰਟਮੈਂਟ ਨਾਲ ਜਾ ਕੇ ਗੱਲ ਕਰਨੀ ਪਵੇ, ਅਸੀਂ ਇਹ ਚਾਲੂ ਕਰਵਾਵਾਂਗੇ।
ਹਾਂਜੀ।
ਪਰ ਉਹ ਜਿੰਨੀ ਦੇਰ ਚਾਲੂ ਰਹੂਗਾ, ਫਿਰ ਉਹਦੀ ਜਿੰਨੀ ਦੇਰ ਜਿਹੜੀ ਕਿ ਉਹਦੀ ਪੇਮੈਂਟ ਡਿਫਾਲਟ ਹੋਊਗੀ, ਉਹ ਫਿਰ ਐਨ ਐਚ ਏ ਆਈ ਨੂੰ ਭਰਨੀ ਪਊਗੀ, ਸੋ ਐਡ ਹੋ ਜੂਗੀ ਉਹ। ਸੋ ਪਰ ਗੱਲ ਇਹ ਹੈ, ਇਹ ਤਰੀਕਾ ਨਹੀਂ ਹੈ National Highway Authority of India ਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਮੀਡੀਆ ਵਾਸੀਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਹੋ ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ। ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬੜੇ ਹੀ ਸੀਨੀਅਰ ਲੀਡਰ ਸ਼੍ਰੀ ਕਰਮਚੰਦ ਸ਼ਰਮਾ ਜੀ ਮੇਰੇ ਲੈਫਟ ਹੈਂਡ ਸਾਈਡ ਤੇ ਬੈਠੇ ਨੇ, ਖੱਬੇ ਪਾਸੇ, ਔਰ ਸੱਜੇ ਪਾਸੇ ਮੇਰੇ ਨਾਲ P S P C L ਦੇ Punjab Power Corporation, Punjab State Power Corporation Limited ਦੇ ਮੇਰੇ ਨਾਲ ਸਾਡੇ ਜਿਹੜੇ ਐਕਸੀਅਨ ਸਾਹਿਬ ਅਮਨ ਗੁਪਤਾ ਜੀ ਬੈਠੇ ਨੇ। ਕੀ ਜ਼ਰੂਰਤ ਪੈ ਗਈ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ? ਦੇਖੋ ਸਾਥੀਓ, ਗੱਲ ਇਸ ਤਰ੍ਹਾਂ ਹੈ, ਜਦੋਂ ਸਮਾਜ ਦੇ ਵਿੱਚ ਅਸੀਂ ਲੀਡਰ ਕਿਉਂ ਚੁਣਦੇ ਹਾਂ? ਅਸੀਂ ਸਮਾਜ ਦੇ ਵਿੱਚ ਲੀਡਰ ਇਸ ਲਈ ਚੁਣਦੇ ਹਾਂ ਕਿ ਲੀਡਰ ਸਾਡੇ ਜਿਹੜੇ ਹੱਕ ਨੇ, ਜਮਹੂਰੀ ਹੱਕ ਨੇ, ਸਾਡੇ ਡੈਮੋਕ੍ਰੈਟਿਕ ਰਾਈਟਸ ਨੇ, ਉਹਨਾਂ ਦੀ ਆਵਾਜ਼ ਸਹੀ ਤਰੀਕੇ ਨਾਲ, ਸਹੀ ਪਲੇਟਫਾਰਮ ਤੇ, ਸਹੀ ਟਿਕਾਣੇ ਸਿਰ ਚੱਕੂਗਾ। ਪਰ ਸਾਡੀ ਇੱਕ ਸਮਝ ਲਓ ਵੀ ਉਹ ਰਹੀ ਦੁਰ ਦੁਰਦਸ਼ਾ ਹੀ ਕਹਾਂਗੇ ਵੀ ਰਹੀ ਕਿ ਸਾਨੂੰ ਜਿਹੜੇ ਲੀਡਰ ਮਿਲੇ, ਉਹਨਾਂ ਨੇ ਸਮੇਂ-ਸਮੇਂ ਸਿਰ ਰਹਿੰਦੇ ਨਾ ਤਾਂ ਆਪਣੇ ਖਿੱਤੇ ਦੀ ਆਵਾਜ਼ ਚੱਕੀ, ਨਾ ਤਾਂ ਆਪਣੇ ਖਿੱਤੇ ਦੀ ਆਵਾਜ਼ ਚੱਕੀ ਤੇ ਨਾ ਹੀ ਉਹਨਾਂ ਨੇ ਆਪਣੇ ਸੂਬੇ ਪੰਜਾਬ ਦੀ ਆਵਾਜ਼ ਚੱਕੀ। ਤੇ ਜਦੋਂ ਕੀਤਾ ਤਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ, ਸਿਰਫ ਤੇ ਸਿਰਫ ਮਹਿਜ਼ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੇ ਪਿੱਛੇ। ਐਦਾਂ ਹੀ ਪਿਛਲੇ ਚਾਰ ਦਿਨ ਤੋਂ ਮੈਂ ਲਗਾਤਾਰ ਦੇਖ ਰਿਹਾ ਕਿ ਖੰਨੇ ਦੇ ਸਾਬਕਾ ਵਿਧਾਇਕ ਔਰ ਉਹ ਰੋਜ਼ ਸ਼ਾਮ ਨੂੰ ਸੱਤ ਕੁ ਵਜੇ ਲਾਈਵ ਹੋ ਜਾਂਦੇ ਨੇ ਔਰ ਲਾਈਵ ਹੋ ਕੇ ਸਾਡੇ ਏਰੀਏ ਦੇ ਲੋਕਾਂ ਨੂੰ ਬੜਾ ਕੂੜ ਪ੍ਰਚਾਰ ਕਰਦੇ ਨੇ, ਸਰਕਾਰ ਨੇ ਆਹ ਕੀਤਾ, ਤਰਨਪ੍ਰੀਤ ਸੌਂਦ ਨੇ ਐ ਕੀਤਾ, ਇਹਨੇ ਵਾਅਦਾ ਕੀਤਾ ਸੀ ਲਾਈਟਾਂ ਚਲਾਵਾਂਗੇ। ਬੜੇ ਹਾਸੋਹੀਣੇ ਜੇ ਗੱਲਾਂ ਕਰਦੇ ਨੇ। ਇੱਕ ਮੈਂ ਇਹਨਾਂ ਦੀ ਵੀਡੀਓ ਦੇਖੀ, ਉਹ 'ਚ ਕਹਿੰਦੇ ਪੱਚੀ ਪੱਚੀ ਪੰਜਾਹ ਖੰਨੇ 'ਚ ਕੋਈ ਵੀ ਲਾਈਟ ਚੱਲਦੀ ਦਿਖਾ। ਤਾਂ ਲੋਕ ਜਦੋਂ ਇਹਨਾਂ ਨੂੰ ਸੁਣਦੇ ਨੇ, ਦੇਖਦੇ ਨੇ, ਲੋਕਾਂ ਨੂੰ ਸੱਚਾਈ ਨਹੀਂ ਪਤਾ ਹੁੰਦੀ ਕਿ ਸੱਚਾਈ ਕੀ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਅੱਜ ਵੀ ਕਹਿ ਰਿਹਾ ਕਿ ਖੰਨੇ ਦੀਆਂ ਲਾਈਟਾਂ ਬੀਜੇ ਤੋਂ ਲੈ ਕੇ ਭਾਦਲੇ ਤੱਕ ਜੇ ਕਿਸੇ ਨੇ ਚਾਲੂ ਕਰਵਾਈਆਂ ਸੀ ਤਾਂ ਤਰਨਪ੍ਰੀਤ ਸਿੰਘ ਸੌਂਦ ਨੇ ਚਾਲੂ ਕਰਾਈਆਂ ਸੀ, National Highway Authority of India Limited ਦੇ ਨਾਲ ਉਹਨਾਂ ਨਾਲ ਮੁਲਾਕਾਤ ਕਰਕੇ। ਸੋ ਹੋਇਆ ਕੀ, ਇਹਦੇ ਲਈ ਮੈਂ ਤੁਹਾਨੂੰ ਇੱਕ ਪੂਰੀ ਤਫ ਪੂਰੀ ਕਰਮਵਾਰ ਗੱਲ ਦੱਸਦਾ ਔਰ ਸੱਚ ਅੱਜ ਲੋਕਾਂ ਦੇ ਸਾਹਮਣੇ ਆ ਜੂਗਾ। ਨੰਬਰ ਇੱਕ ਇਹ ਕਿ ਉਹ ਪ੍ਰਿੰਟ ਆਊਟ ਕਿੱਥੇ ਨੇ ਜਿਹੜੇ ਆਪਣੇ, ਜਸਪ੍ਰੀਤ ਪ੍ਰਿੰਟ ਆਊਟ ਦਿਓ। ਮੇਰੇ ਨਾਲ P S P C L ਦੇ ਸਾਡੇ ਜਿਹੜੇ ਕਿ ਐਕਸੀਅਨ ਸਾਹਿਬ ਬੈਠੇ ਨੇ, ਇਹ ਮੈਂ ਤੁਹਾਨੂੰ ਅੱਜ ਕੁਛ ਨਾ ਪ੍ਰਿੰਟ ਆਊਟਸ ਦਿਖਾਣੇ ਚਾਹੁੰਦਾ। ਇਹ ਪ੍ਰਿੰਟ ਆਊਟਸ ਨੇ National Highway Authority of India Limited N H A I, ਇੱਕ ਐਸਾ ਅਦਾਰਾ ਹੈ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਆਉਂਦਾ। ਇਹ ਪੰਜਾਬ ਸਰਕਾਰ ਦੇ ਅਧੀਨ ਨਹੀਂ ਆਉਂਦਾ, ਇਹ ਭਾਜਪਾ ਦੀ ਸਰਕਾਰ ਦੇ, ਮੋਦੀ ਸਾਹਿਬ ਦੇ ਅਧੀਨ ਆਉਂਦਾ, National Highway Authority of India. ਔਰ ਇਹਦੇ ਜਿਹੜੇ ਮਿਨਿਸਟਰ ਨੇ, ਯੂਨੀਅਨ ਮਿਨਿਸਟਰ ਨੇ, ਉਹ ਹੈਗੇ ਸ਼੍ਰੀ ਨਿਤਿਨ ਗਡਕਰੀ ਜੀ। ਐਨ ਐਚ ਏ ਆਈ ਲੋਕਾਂ ਤੋਂ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ, ਰੋਡ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ ਔਰ ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ, ਜਿੰਨੀਆਂ ਜੀਟੀ ਰੋਡ ਦੇ ਉੱਤੇ, ਚਾਹੇ ਉਹ ਮੇਨ ਜੀਟੀ ਰੋਡ ਹੈ, ਚਾਹੇ ਜੀਟੀ ਰੋਡ ਦੇ ਨਾਲ ਲੱਗਦੀਆਂ ਸ਼ਹਿਰਾਂ ਦੇ ਵਿੱਚ ਸਰਵਿਸ ਰੋਡਸ ਨੇ, ਉਹਨਾਂ ਦੀਆਂ ਲਾਈਟਾਂ ਚਲਾਉਣੀਆਂ, ਲਾਈਟਾਂ ਲਾਉਣੀਆਂ, ਮੁਰੰਮਤ ਕਰਨੀ, ਈਵਨ then ਕਿ ਜੀਟੀ ਰੋਡ ਦੀ ਦੋਵੇਂ ਪਾਸੇ ਉੱਪਰ ਦੀ ਤੇ ਥੱਲੜੇ ਦੀ ਸਰਵਿਸ ਰੋਡ ਦੀ ਸਫਾਈ ਕਰਨੀ ਤੇ ਉਸ ਦੇ ਨਾਲ ਨਾਲ ਉੱਥੇ ਜਿਹੜੇ ਘਾਹ ਨੇ, ਜੰਗਲੀ ਬੂਟੀ ਹੈ, ਘਾਹ ਹੈ, ਉਹਨਾਂ ਦੀ ਕਟਾਈ ਕਰਨੀ ਤੇ ਜਿੰਨੀ ਡਰੇਨੇਜ ਹੈ, ਜਿੰਨੇ ਡਰੇਨ ਬਣੇ ਹੋਏ ਨੇ, ਉਹਨਾਂ ਦੀ ਜੇ ਕੋਈ ਉੱਪਰ ਸਲੈਬਾਂ ਟੁੱਟੀਆਂ, ਸਲੈਬਾਂ ਪਵਾਉਣੀਆਂ, ਉਹਨਾਂ ਦੀ ਸਫਾਈ ਕਰਨੀ, ਹਰ ਕਿਸਮ ਦਾ ਰੱਖ ਰਖਾਵ ਜਿਹੜਾ ਹੈ ਉਹ National Highway Authority of India ਦੇ ਅਧੀਨ ਆਉਂਦਾ ਹੈ। ਪਰ ਅਫਸੋਸ ਨਾਲ ਕਹਿਣਾ ਪੈ ਸਕਦਾ, ਸਾਡੇ ਉਰੇ ਦੇ ਮੂਰਖ ਵਿਧਾਇਕ ਸਾਹਿਬ ਜਿਹੜੇ ਸਾਬਕਾ ਨੇ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਦੋਸ਼ੀ ਕੌਣ ਹੈ, ਕੀ ਕਿੱਥੇ ਜਾ ਕੇ ਗੱਲ ਕਹਿਣੀ ਹੈ, ਉਹਨਾਂ ਨੂੰ ਰਾਤ ਨੂੰ ਵੀ ਸੌਂਦ ਦਿਖੀ ਜਾਂਦਾ, ਕੀ ਕਰੀਏ। ਮੇਰੀ ਮੈਂ ਇਸ ਗੱਲ ਤੋਂ ਹੈਰਾਨ ਹੈ। ਹੁਣ ਹੈਰਾਨੀ ਦੀ ਗੱਲ ਆ ਡਿਟੇਲ, ਮੈਂ ਜੋ ਵੀ ਗੱਲ ਕਰਦਾ ਮੈਂ ਬੜੇ ਤੱਥਾਂ ਨਾਲ, ਮੈਂ ਹਮੇਸ਼ਾ ਸਬੂਤਾਂ ਨਾਲ ਗੱਲ ਕਰਦਾ, ਮੈਂ ਅੱਜ ਤੱਕ ਕਦੇ ਨਿਰ ਆਧਾਰ ਗੱਲ ਨਹੀਂ ਕੀਤੀ। ਇੱਕ ਪ੍ਰਿੰਟ ਆਊਟ ਹੋਰ ਸੀਗਾ ਵੀ, ਉਹ ਵੀ ਲੈ ਕੇ ਆਓ। ਇਹਦੇ ਵਿੱਚ ਕੀ ਸੀ ਕਿ National Highway Authority of India Soma Isolex N H one Tollways private limited chainage number, ਐਵੇਂ ਹੀ ਸੋਮਾ ਆਈਸੋਲੈਕਸ N H one tollway private limited chainage number, ਐਦਾਂ ਕਰਕੇ ਇਹ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਕੰਪਨੀਆਂ ਨੇ ਟੋਟਲ, ਜਿਹਦੇ ਵਿੱਚ N H A I ਤੇ ਸੋਮਾ ਦੀਆਂ ਕੰਪਨੀਆਂ ਨੇ। ਇਹਨਾਂ ਦੀ P S P C L ਦੇ ਨਾਲ, Punjab state power corporation limited, ਜਿਹਨੂੰ ਅਸੀਂ ਬਿਜਲੀ ਬੋਰਡ ਦਾ ਅਦਾਰਾ ਕਹਿੰਦੇ ਆ ਖੰਨੇ ਦਾ, ਉਹਦੇ ਨਾਲ ਇਹਨਾਂ ਦੀ ਪੈਂਡਿੰਗ ਅਮਾਉਂਟ ਖੜੀ ਹੈ, ਡਿਫਾਲਟਿੰਗ ਅਮਾਉਂਟ ਖੜੀ ਹੈ ਕਿੰਨੀ? ਸਾਢੇ ਬਾਰਾਂ ਲੱਖ ਰੁਪਈਆ। National Highway Authority of India ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਾ ਇਸ ਵਕਤ ਦੇਣਾ ਹੈ। ਬੜੇ ਧਿਆਨ ਨਾਲ ਸੁਣਿਓ। ਹੁਣ ਇਹਦੀ ਕ੍ਰੋਨੋਲੋਜੀ ਸਮਝ ਲਓ ਕੀ ਹੈ। ਆ ਮੈਂ ਪੂਰਾ ਡੇਟਾ ਚਾਰਟ ਐਕਸੀਅਨ ਸਾਹਿਬ ਤਿਆਰ ਕਰਕੇ ਲੈ ਕੇ ਆਏ ਨੇ। ਇਹ ਸਾਡੇ ਤਿੰਨ ਮੀਟਰ, ਇੱਕ, ਦੋ ਤੇ ਤਿੰਨ ਮੀਟਰ ਲੱਗੇ ਹੋਏ ਨੇ ਭਾਦਲੇ ਚੌਂਕ ਤੋਂ ਲੈ ਕੇ, ਗੋਲਡ ਜਿਮ ਤੋਂ ਲੈ ਕੇ ਸਿਟੀ ਸੈਂਟਰ ਤੱਕ। ਇਹ ਤਿੰਨ ਮੀਟਰ ਲੱਗੇ ਹੋਏ ਨੇ P S P C L ਦੇ, ਤੇ ਦੋ ਮੀਟਰ ਲੱਗੇ ਹੋਏ ਨੇ ਸਾਡੇ ਖੰਨੇ ਦੇ ਅਮਲੋਹ ਰੋਡ ਦੇ ਚੌਂਕ ਦੇ ਵਿੱਚ, ਇੱਕ ਮੀਟਰ ਲੱਗਿਆ ਹੋਇਆ ਹੈ ਖੰਨੇ ਦੇ ਲਲਹੇੜੀ ਰੋਡ ਚੌਂਕ 'ਚ, ਤੇ ਦੋ ਮੀਟਰ ਲੱਗੇ ਹੋਏ ਨੇ P S P C L ਦੇ ਸਮਰਾਲਾ ਰੋਡ ਚੌਂਕ ਦੇ ਵਿੱਚ। ਹੁਣ ਜੇਕਰ ਇਹਦੀ ਮੈਂ ਡਿਫਾਲਟਿੰਗ ਅਮਾਉਂਟ ਦੀ ਗੱਲ ਕਰਾਂ ਵੀ ਡਿਫਾਲਟਿੰਗ ਅਮਾਉਂਟ ਕਿੰਨੀ ਹੈ, ਜਿਹੜੇ ਤਿੰਨ ਮੀਟਰ ਨੇ ਉਹਨਾਂ ਦੀ ਅਮਾਉਂਟ ਹੈ ਇੱਕ ਮੀਟਰ ਦੀ ਤਿੰਨ ਲੱਖ ਛੱਤੀ ਹਜ਼ਾਰ ਰੁਪਏ, ਇੱਕ ਦੀ ਹੈਗੀ ਦੋ ਲੱਖ ਸੈਂਤੀ ਹਜ਼ਾਰ ਰੁਪਏ, ਇੱਕ ਦੀ ਹੈਗੀ ਇੱਕ ਲੱਖ ਸੈਂਤੀ ਹਜ਼ਾਰ ਰੁਪਏ, ਜਿਹੜਾ N H A I ਨੇ P S P C L ਦਾ ਦੇਣਾ। ਦੂਸਰੇ ਪਾਸੇ ਜਿਹੜੇ ਦੋ ਮੀਟਰ ਨੇ ਉਹਨਾਂ ਦੀ ਅਮਾਉਂਟ ਹੈਗੀ ਇੱਕ ਦੀ ਤਰੇਹਠ ਹਜ਼ਾਰ ਰੁਪਏ, ਇੱਕ ਦੀ ਹੈਗੀ ਨੜਿਨਵੇਂ ਹਜ਼ਾਰ ਰੁਪਏ। ਤੇ ਫਿਰ ਉਸ ਤੋਂ ਬਾਅਦ ਚੋਂ ਜਿਹੜੇ ਦੋ ਮੀਟਰ ਸਮਰਾਲਾ ਰੋਡ ਦੇ ਚੌਂਕ 'ਚ ਲੱਗੇ ਹੋਏ ਨੇ ਉਹਨਾਂ ਦੀ ਜਿਹੜੀ ਅਮਾਉਂਟ ਹੈ, ਡਿਫਾਲਟਿੰਗ ਅਮਾਉਂਟ ਹੈ, ਉਹ ਚਾਰ ਲੱਖ ਤੇਤੀ ਹਜ਼ਾਰ ਪੰਜ ਸੌ ਸਤਾਨਵੇਂ ਰੁਪਏ। ਐਦਾਂ ਕਰਕੇ ਜੇ ਟੋਟਲ ਕੀਤਾ ਜਾਵੇ ਸਾਢੇ ਬਾਰਾਂ ਲੱਖ ਰੁਪਈਆ National Highway Authority of India ਕੇਂਦਰ ਸਰਕਾਰ ਦੇ ਮਹਿਕਮੇ ਨੇ ਪੰਜਾਬ ਸਰਕਾਰ ਦੇ ਮਹਿਕਮੇ P S P C L ਦਾ ਦੇਣਾ। ਮੈਂ National Highway Authority of India Limited ਨੂੰ ਟਾਈਮ ਟਾਈਮ ਸਿਰ ਪੁੱਛਦਾ ਰਹਿਣਾ, ਉਹਨਾਂ ਦੇ ਅਫਸਰਾਂ ਨਾਲ ਮੀਟਿੰਗ ਕਰਦਾ ਰਹਿਣਾ ਬੁਲਾ ਕੇ ਵੀ ਭਰਾਵੋ, ਜਦੋਂ ਤੁਸੀਂ ਪਹਿਲਾਂ ਪੈਸੇ ਦੇਣੇ ਸੀ ਉਦੋਂ ਅਸੀਂ ਤੁਹਾਡੇ ਨਾਲ ਰਾਬਤਾ ਕਰਕੇ ਬਿਜਲੀ ਬੋਰਡ ਦੇ ਪੈਸੇ ਦਵਾ ਕੇ ਲਾਈਟਾਂ ਚਾਲੂ ਕਰਾਤੀਆਂ ਸੀ, ਤੁਸੀਂ ਟਾਈਮ ਸਿਰ ਪੇਮੈਂਟ ਕਰਿਆ ਕਰੋ ਤਾਂ ਜੋ ਵਾਰ-ਵਾਰ ਇਹਨਾਂ ਨੂੰ ਕਨੈਕਸ਼ਨ ਕੱਟਣੇ ਨਾ ਪੈਣ। ਹੁਣ ਇਹ ਸਾਰੇ ਕਨੈਕਸ਼ਨ ਕੱਟੇ ਹੋਏ ਨੇ ਇਹਨਾਂ ਨੇ ਕਿਉਂਕਿ ਇਹਨਾਂ ਦੀ ਪੇਮੈਂਟ ਰਹਿੰਦੀ ਹੈ। National Highway Authority of India Limited ਨੂੰ ਚਿੱਠੀ ਕਿੱਥੇ ਹੈ ਜਿਹੜੀ ਤੁਸੀਂ ਰਿਮਾਈਂਡਰ ਲੈਟਰ ਆਹ ਸੁਣੋ ਹੁਣ ਕਿੱਡੀ ਵੱਡੀ ਗੱਲ, ਸਾਡਾ ਮਹਿਕਮਾ ਪੰਜਾਬ ਸਰਕਾਰ ਦਾ P S P C L National Highway Authority of India Limited ਨੂੰ ਚਿੱਠੀਆਂ ਕੱਢ ਰਿਹਾ ਹੈ ਕਿ ਸਾਡੀ ਜਿਹੜੀ ਇਹ ਪੈਂਡਿੰਗ ਪੇਮੈਂਟ ਹੈ, ਆ ਲਿਖਿਆ ਹੋਇਆ ਸੀ ਵੀ ਕਿੱਥੇ ਕਿੱਥੇ ਦੀ ਪੈਂਡਿੰਗ ਪੇਮੈਂਟ ਹੈ, ਵੀ ਸਾਡੀ ਇਹ ਜਿਹੜੀ ਪੈਂਡਿੰਗ ਪੇਮੈਂਟਾਂ ਨੇ ਇਹ ਪੇਮੈਂਟਾਂ ਕਰਾਓ, ਖੰਨੇ ਦੇ ਲੋਕ ਨੇ ਜਿਹੜੇ ਉਹ ਹਨੇਰੇ 'ਚ ਬੈਠੇ ਨੇ। ਪਰ ਨਹੀਂ, ਨਲਾਇਕ ਵਿਧਾਇਕ ਉਰੇ ਦਾ ਸਾਬਕਾ, ਉਹਨੂੰ ਸਮਝ ਹੀ ਨਹੀਂ ਆਉਂਦੀ ਵੀ ਕਿਹਦੇ ਖਿਲਾਫ ਬੋਲਣਾ, ਪਤਾ ਨਹੀਂ ਕਿੱਧਰ ਨੂੰ ਤੁਰਿਆ ਹੋਇਆ। ਮੈਂ ਤਾਂ ਹੈਰਾਨ ਹੈ, ਪਤਾ ਨਹੀਂ ਮੈਨੂੰ ਤਾਂ ਲੋਕ ਕਹਿੰਦੇ ਸਵੇਰੇ ਗੋਲਾ ਖਾ ਲੈਂਦੇ ਨੇ, ਸ਼ਾਮ ਨੂੰ ਅੱਧਾ ਲੀਟਰ ਲਾਹਣ ਪੀ ਲੈਂਦੇ ਨੇ, ਹੋਰੇ ਪਾਸੇ ਨੂੰ ਤੁਰ ਪੈਂਦੇ ਨੇ। ਸਮਝ ਤੋਂ ਕਹਾਣੀ ਬਾਹਰ ਹੈ, ਮੈਂ ਤਾਂ ਹੈਰਾਨੀ ਦੀ ਗੱਲ ਹੈ। ਹੁਣ ਇਸ ਤੋਂ ਅੱਗੇ ਚੱਲਦੇ ਹਾਂ। ਪਹਿਲੀ ਗੱਲ ਤਾਂ ਇਹਨਾਂ ਨੂੰ ਲੋਕ ਇਸ ਏਰੀਏ 'ਚ ਕਾਕਾ ਜੀ ਕਹਿੰਦੇ ਨੇ। ਇਹ ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ, ਇਹ ਕਾਕਾ ਜੀ ਤਾਂ ਉਦਣੇ ਮੁੱਕ ਗਏ ਸੀ ਜਿੱਦਣ ਇਕੱਤੀ ਅਗਸਤ ਉੱਨੀ ਸੌ ਚੁਰਾਨਵੇਂ ਨੂੰ, ਇਕੱਤੀ ਅਗਸਤ ਉੱਨੀ ਸੌ ਚੁਰਾਨਵੇਂ ਨੂੰ ਜਿੱਦਣ ਇਹਨਾਂ ਨੇ ਸਾਡੇ ਡਿਪਲੋਮੈਟਿਕ ਰਿਲੇਸ਼ਨ ਫਰਾਂਸ ਦੇ ਨਾਲ ਖਰਾਬ ਕਰਤੇ ਸੀ, ਇਹ ਤਾਂ ਉਦਣੇ ਮੁੱਕ ਗਿਆ ਸੀ ਕਾਕਾ ਜੀ ਦਾ ਵੀ। ਉਹ ਤੋਂ ਬਾਅਦ ਤਾਂ ਡਾਕਾ ਜੀ ਸੀਗੇ। ਸੋ ਮੈਂ ਡਾਕਾ ਜੀ ਨੂੰ ਕਹਿਣਾ ਚਾਹੁੰਦਾ, ਅੱਜ ਤੋਂ ਮੈਂ ਡਾਕਾ ਜੀ ਉਹ ਕਹੂੰਗਾ ਇਹਨਾਂ ਨੂੰ। ਇਹ ਡਾਕਾ ਜੀ ਕਿਉਂ ਨੇ, ਹੁਣ ਇਹਦਾ ਵੀ ਕਾਰਨ ਸੁਣ ਲਓ। ਤੁਸੀਂ ਇੱਕ ਕੰਮ ਕਰੋ, ਤੁਸੀਂ ਖੰਨੇ ਦੀ ਦਾਣਾ ਮੰਡੀ 'ਚ ਕਿਸੇ ਵੀ ਨਿਊਟਰਲ ਵਪਾਰੀ ਨੂੰ ਜਾ ਕੇ ਪੁੱਛ ਲਓ ਜਿਹੜਾ ਕਿਸੇ ਸਿਆਸੀ ਜਮਾਤ ਦੇ ਨਾਲ ਤਾਲੁਕਾਤ ਨਹੀਂ ਰੱਖਦਾ, ਕਿ ਜਦੋਂ ਇਹਨਾਂ ਦਾ ਸਰਕਾਰ ਦਾ ਟਾਈਮ ਸੀ, ਉਰੇ ਕਾਂਗਰਸ ਦਾ ਟਾਈਮ ਸੀ, ਦਸ ਸਾਲ ਰਾਜ ਕੀਤਾ, ਮੰਡੀ ਦੇ ਹਾਲਾਤ ਕੀ ਸੀ, ਡਾਕੇ ਵੱਜੇ ਨੇ ਜਾਂ ਨਹੀਂ ਵੱਜੇ, ਪੁੱਛ ਲਿਓ। ਫਿਰ ਇਹ ਪੁੱਛ ਲਿਓ ਜਾ ਕੇ ਕਿ ਸ਼ਹਿਰ ਦੇ ਬੱਚੇ ਬੱਚੇ ਨੂੰ ਕਿ ਸ਼ਹਿਰ ਦੇ ਹਾਲਾਤ ਕੀ ਕੀਤੇ ਹੋਏ ਸੀ ਇਹਨਾਂ ਨੇ। ਮੈਂ ਤਾਂ ਆਪਣੇ ਮੈਂ ਦੇਖੋ ਸਾਡੀ ਬਾਣੀ 'ਚ ਵੀ ਲਿਖਿਆ ਹੈ, ਪੜ੍ਹ ਅੱਖਰ ਇਹੋ ਬੁੱਝੀਏ, ਮੂਰਖੇ ਸੰਗ ਨਾ ਲੁੱਝੀਏ। ਮੈਂ ਇਹਨਾਂ ਦੀ ਗੱਲ ਦਾ ਜਵਾਬ ਨਹੀਂ ਸੀ ਦੇਣਾ ਚਾਹੁੰਦਾ। ਕਿਉਂ? ਕਿਉਂਕਿ ਜੇ ਇੱਕ ਬੇਵਕੂਫ ਹੈ ਤਾਂ ਅਸੀਂ ਥੋੜ੍ਹਾ ਨਾਲ ਬੇਵਕੂਫ ਬਣਨਾ। ਜੇ ਇੱਕ ਸਵੇਰੇ ਹੀ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲੱਗ ਜਾਂਦਾ ਹੈ, ਸੋ ਅਸੀਂ ਥੋੜ੍ਹਾ ਇਸ ਤਰ੍ਹਾਂ ਨਾ ਕਰਨਾ। ਅਸੀਂ ਤਾਂ ਦੋ ਜ਼ਿੰਮੇਵਾਰ ਬੰਦੇ ਹਾਂ, ਅਸੀਂ ਸ਼ਹਿਰ ਨੂੰ ਜ਼ਿੰਮੇਵਾਰੀ ਨਾਲ ਸੁਧਾਰ ਰਹੇ ਹਾਂ, ਜ਼ਿੰਮੇਵਾਰੀ ਨਾਲ ਇੱਕ ਇੱਕ ਕਰਕੇ ਸਾਫ਼ ਕਰ ਰਹੇ ਹਾਂ। ਜੋ ਖੰਨੇ ਨੂੰ ਰੋਗ, ਜੋ ਇਸ ਏਰੀਏ ਨੂੰ ਰੋਗ ਇਹ ਲਾ ਕੇ ਗਏ ਸੀ, ਅਸੀਂ ਉਹ ਰੋਗ ਇੱਕ ਇੱਕ ਕਰਕੇ, ਚਾਹੇ ਉਹ ਭ੍ਰਸ਼ਟਾਚਾਰ ਦਾ ਸੀ, ਚਾਹੇ ਉਹ ਗੰਦਗੀ ਦਾ ਸੀ, ਚਾਹੇ ਉਹ ਬੋਰੀਆਂ ਚੋਂ ਪੈਸੇ ਖਾਣ ਦਾ ਸੀ, ਚਾਹੇ ਉਹ ਮਾੜੇ ਨਿਜ਼ਾਮ ਦਾ ਸੀ, ਅਸੀਂ ਇੱਕ ਇੱਕ ਕਰਕੇ ਉਹਨੂੰ ਸੁਧਾਰਨ ਲੱਗੇ ਹੋਏ ਹਾਂ। ਸੋ ਇੱਕ ਤਾਂ ਮੈਂ ਤੁਹਾਨੂੰ ਸਬੂਤਾਂ ਸਮੇਤ ਅੱਜ ਗੱਲ ਦੱਸਤੀ ਵੀ ਜਿਹੜੀਆਂ ਲਾਈਟਾਂ ਪਿੱਛੇ ਇਹ ਕਲਪੇ ਪਏ ਨੇ, ਉਹ ਉਹਦੇ ਲਈ ਇਹਨਾਂ ਨੇ ਇੱਕ ਲਫ਼ਜ਼ ਵਰਤਿਆ ਸੀ। ਇਹਨਾਂ ਨੇ ਕੀ ਕਿਹਾ ਸੀ? ਕਹਿੰਦੇ ਪੱਚੀ ਪੱਚੀ ਪੰਜਾਹ ਖੰਨੇ 'ਚ ਇੱਕ ਵੀ ਲਾਈਟ ਚੱਲਦੀ ਦਿਖਾ। ਮੈਂ ਹੁਣ ਉਰੋਂ ਇੱਕ ਅੱਜ ਸਲੋਗਨ ਪੂਰਾ ਕਰਦਾ ਡਾਕਾ ਜੀ, ਪੱਚੀ ਪੱਚੀ ਪੰਜਾਹ ਗੱਡੀ ਚੱਕ ਤੇ ਆਪਣੇ ਭਰਾ ਕੋ ਰਾਜਸਥਾਨ ਜਾ, ਉੱਥੋਂ ਚੈੱਕ ਕਟਵਾ ਕੇ ਲਿਆ ਤੇ ਖੰਨੇ ਦੀਆਂ ਲਾਈਟਾਂ ਚਲਵਾ। ਗੱਲ ਸਮਝ, ਝੂਠੀਆਂ ਤੂੰ ਤਾਂ ਨਾ ਲਾ, ਨਾ ਕਰ ਲੋਕਾਂ ਨੂੰ ਗੁੰਮਰਾਹ। ਸਮਝ ਆਈ? ਤੁਹਾਡਾ ਭਰਾ ਭਾਜਪਾ 'ਚ ਬੈਠਾ ਹੈ, ਉਹਨਾਂ ਕੋਲ ਜਾਓ, ਉਹਨਾਂ ਨੂੰ ਕਹੋ ਕਿ ਭਾਈ ਸਾਹਿਬ ਮੈਂ ਉਸ ਕੁੱਪ 'ਚ ਤੂੜੀ ਵਾਲੇ 'ਚ ਜਾ ਕੇ ਰੋਜ਼ ਸਿਰ ਮਾਰਦਾ, ਕਿਹੜੇ 'ਚ? ਜਿਹਦੇ 'ਚ ਸਿਰ 'ਚ ਮੇਰੇ ਖੇਹ ਪੈਂਦੀ ਹੈ। ਕਾਹਦੀ ਖੇਹ ਪੈਂਦੀ ਹੈ? ਝੂਠ ਦੀ ਖੇਹ।
ਜਿਹੜਾ ਮੈਂ ਰੋਜ਼ ਸਵੇਰੇ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਝੂਠ ਬੋਲਦਾ। ਐਦਾਂ ਨਹੀਂ ਰਾਜਨੀਤੀ ਬਚਣੀ, ਐਦਾਂ ਨਹੀਂ ਪੈਰ ਲੱਗਣੇ ਦੁਬਾਰਤੀ। ਸੋ ਮੈਂ ਤੁਹਾਨੂੰ ਇੱਕ ਗੱਲ ਫੇਰ ਕਹਿਣਾ ਚਾਹੁੰਦਾ ਬਾਰ-ਬਾਰ ਮੀਡੀਆ ਦੇ ਜ਼ਰੀਏ ਕਿ National Highway Authority of India Limited ਕੋਲ ਡਾਕਾ ਜੀ ਆਪਣੇ ਭਰਾ ਕੋਲ ਜਾਣ, ਉਹਨਾਂ ਨੂੰ ਜਾ ਕੇ ਕਹਿਣ ਕਿ ਮੈਂ ਤਾਂ ਸਿਰ 'ਚ ਚਾਰ ਵਾਰ ਲਾਈਵ ਹੋ ਕੇ ਖੇਹ ਪਵਾ ਲਈ, ਉਹ 'ਚ ਤਾਂ ਕਸੂਰ ਹੀ ਕੋਈ ਨਹੀਂ ਸੀ, ਨਾ ਪੰਜਾਬ ਸਰਕਾਰ ਦਾ ਨਾ ਸੌਂਦ ਦਾ। ਉਹ ਲਾਈਨੋਂ ਪਾਰ ਮੈਂ ਐਲ ਈ ਡੀ ਲਾ ਕੇ ਸ਼ਾਮ ਨੂੰ ਬਹਿ ਜਾਂਦਾ, ਉੱਥੇ ਜਿਹੜੇ ਬੈਠੇ ਹੁੰਦੇ ਨੇ ਨਾਲ ਦੇ ਉਹ ਕਹਿ ਦਿੰਦੇ ਨੇ ਵੀ ਜੀ ਹੋਰ ਕੁਝ ਨਹੀਂ ਜੀ, ਲਾਈਟਾਂ ਹੀ ਫੜ ਲਓ ਜੀ, ਬਸ ਲਾਈਟਾਂ ਤੇ ਹੀ ਹੋ ਜਾਓ ਜੀ, ਪਤਾ ਨਹੀਂ ਲਾਈਟਾਂ ਨਾਲ ਸਿਆਸਤ ਚਮਕ ਜੂ। ਐਦਾਂ ਨਹੀਂ ਚਮਕਦੀ ਸਿਆਸਤ। ਲੋਕਾਂ ਨੇ ਦਸ ਸਾਲ ਤੁਹਾਡਾ ਰਾਜ ਦੇਖਿਆ ਹੋਇਆ, ਐਦਾਂ ਨਹੀਂ ਚਮਕਦੀ। ਸੋ ਗੁੰਮਰਾਹ ਨਾ ਕਰੋ, ਜਾਓ ਆਪਣੇ ਭਰਾ ਕੋਲ, ਉਹਨੂੰ ਕਹੋ ਵੀ ਮੈਂ ਸਿਰ 'ਚ ਖੇਹ ਪਵਾ ਲਈ, ਮੇਰੇ ਸਾਥ ਦੇ, ਹੁਣ ਇੱਕ ਕੰਮ ਕਰ, National Highway Authority of India Limited Nitin Gadkari ji ਨੂੰ ਫੋਨ ਕਰ, ਉਹਨਾਂ ਨੂੰ ਕਹਿ ਕਿ ਜਿਹੜੀ ਹਰ ਛੇਵੇਂ ਮਹੀਨੇ ਹਰ ਛੇਵੇਂ ਮਹੀਨੇ ਸਾਨੂੰ ਚਿੱਠੀਆਂ ਪਾ ਪਾ ਕੇ National Highway Authority of India Limited ਤੋਂ ਪੇਮੈਂਟਾਂ ਲੈਣੀਆਂ ਪੈਂਦੀਆਂ ਪੀ ਐਸ ਪੀ ਸੀ ਐਲ ਦੇ ਲਈ, ਤੇ ਖੰਨਾ ਹਨੇਰੇ 'ਚ ਬਹਿੰਦਾ ਬਾਰ-ਬਾਰ, ਵੀ ਇਹਦਾ ਪਰਮਾਨੈਂਟ ਸੋਲੂਸ਼ਨ ਕੱਢੋ। ਜੇ ਤੁਸੀਂ ਚੰਗੀ ਰਾਜਨੀਤੀ ਕਰਦੇ ਹੁੰਦੇ ਨਾ, ਤੁਹਾਨੂੰ ਪਤਾ ਕੀ ਚਾਹੀਦਾ ਸੀਗਾ ਡਾਕਾ ਜੀ? ਤੁਹਾਨੂੰ ਇਹ ਚਾਹੀਦਾ ਸੀ ਤੁਸੀਂ ਆਉਂਦੇ, ਤੁਸੀਂ ਮੇਰੇ ਨਾਲ ਸਲਾਹ ਕਰਦੇ, ਰਾਏ ਕਰਦੇ ਵੀ ਸੌਂਦ ਸਾਹਿਬ ਮੈਂ ਦਸ ਸਾਲ ਖੰਨੇ 'ਚ ਰਾਜ ਕੀਤਾ, ਕੋਈ ਗੱਲ ਨਹੀਂ, ਹੁਣ ਤੁਸੀਂ ਕਰ ਰਹੇ ਹੋ, ਵੀ ਆਪਾਂ ਇੱਕ ਕੰਮ ਕਰੋ, ਦੱਸੋ ਵੀ ਖੰਨਾ ਕਿਉਂ ਹਨੇਰੇ 'ਚ ਬੈਠਾ। ਮੈਂ ਤੁਹਾਡੇ ਨਾਲ ਬੈਠ ਕੇ ਗੱਲ ਦੱਸਦਾ ਵੀ ਡਾਕਾ ਜੀ ਪੰਗਾ ਇਹ ਹੈ ਵੀ ਉਰੇ ਐਂ ਕਰਕੇ ਪੇਮੈਂਟ ਨਹੀਂ ਹੋਈ। ਫਿਰ ਤੁਸੀਂ ਜਾਂ ਅਸੀਂ ਇਕੱਠੇ ਹੋ ਕੇ ਜਾ ਕੇ ਐਨ ਐਚ ਏ ਆਈ ਦੀ ਖਿਚਾਈ ਕਰਦੇ, ਅਸੀਂ ਜਾ ਕੇ ਯੂਨੀਅਨ ਮਿਨਿਸਟਰ ਨੂੰ ਮਿਲਦੇ ਵੀ ਬਾਰ-ਬਾਰ ਦਿੱਕਤਾਂ ਕਿਉਂ ਆ ਰਹੀਆਂ। ਇਹ ਨਹੀਂ ਕਿ ਸ਼ਾਮ ਨੂੰ ਆ ਪਿੱਛੇ ਨੂੰ ਮੂੰਹ ਘੁਮਾਓ ਫੋਰਚੂਨਰ ਗੱਡੀ 'ਚ ਤੇ ਉੱਥੇ ਕਹਿ ਦੋ ਵੀ ਕਰ ਵੀ ਮੈਨੂੰ ਲਾਈਵ ਤੇ ਮੇਰਾ ਜੀ ਕਰੇ ਮੈਂ ਜੋ ਮਰਜ਼ੀ ਬੋਲੀ। ਐਦਾਂ ਗੁੰਮਰਾਹ ਨਹੀਂ ਕਰਨਾ। ਮੇਰੀ ਫੇਰ ਗੱਲ ਹੈ, ਗੁੰਮਰਾਹ ਨਹੀਂ ਕਰਨਾ, ਸੱਚਾਈ ਕਰੋ। ਮੈਂ ਜੋ ਬੋਲਦਾ ਸੱਚ ਦੇ ਆਧਾਰ ਤੇ, ਤੱਥਾਂ ਦੇ ਆਧਾਰ ਤੇ ਬੋਲਦਾ, ਅਫਸਰਾਂ ਨੂੰ ਨਾਲ ਲੈ ਕੇ ਬੈਠਾ, ਸ਼ਹਿਰ ਦੇ ਜ਼ਿੰਮੇਵਾਰ ਇਨਸਾਨਾਂ ਨੂੰ ਨਾਲ ਲੈ ਕੇ ਬੈਠਾ, ਔਰ ਜੋ ਗੱਲ ਕਹਿ ਰਿਹਾ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ। ਹੁਣ ਇੱਕ ਗੱਲ ਹੋਰ ਜਿਹੜੀ ਬਹੁਤ ਜ਼ਰੂਰੀ ਮੈਂ ਇਹਦੇ 'ਚ ਕਰਨੀ ਚਾਹੂੰਗਾ, ਮੈਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਖਾਸ ਤੌਰ ਤੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਤੇ ਨਾਲ ਉਰੇ ਦੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਨੂੰ। ਇਹ ਡਾਕਾ ਜੀ ਹੋਣੀ ਨੇ ਨਾ ਜਿਹੜੀ ਇਹਨਾਂ ਦੀ ਪੂਰਾ ਹੀ ਟੀਮ, ਇਹ ਬੁੱਕਲ 'ਚ ਬੈਠੇ ਨਾਗ ਨੇ। ਪਹਿਲਾਂ ਸਮਝ ਲਿਓ ਕਿਵੇਂ, ਮੈਂ ਤੁਹਾਨੂੰ ਦੱਸ ਦਿਆਂ। ਜਦੋਂ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਲੁਧਿਆਣੇ ਤੋਂ ਇਲੈਕਸ਼ਨ ਲੜੀ ਸੀ ਨਾ ਡਾਕਾ ਜੀ, ਤੇ ਇਹਨਾਂ ਦੀ ਪੂਰੀ ਟੀਮ, ਸਮਝ ਲਿਓ ਗੱਲ, ਇਹ ਆਪਣੇ ਪ੍ਰਧਾਨ ਨੂੰ ਜਿਤਾਉਣ ਲਈ ਨਹੀਂ ਸੀ ਤੁਰੀ ਹੋਈ, ਇਹ ਰਾਜਾ ਵੜਿੰਗ ਜੀ ਨੂੰ ਹਰਾਉਣ 'ਚ ਤੁਰੀ ਹੋਈ ਸੀ ਤੇ ਆਪਣੇ ਭਰਾ ਦੀ ਸਪੋਰਟ ਦੇ ਵਿੱਚ ਇਹਨਾਂ ਨੇ ਆਪਣਾ ਸਾਰਾ ਸਟਾਫ ਭੇਜਿਆ ਹੋਇਆ ਸੀ, ਜਦ ਕਿ ਉਹ ਐਂਟੀ ਪਾਰਟੀ ਸੀਗਾ, ਉਹ ਭਾਜਪਾ ਸੀ। ਫਿਰ ਦੂਜਾ, ਖੰਨੇ ਤੋਂ ਇਸ ਖਿੱਤੇ ਚੋਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਇਲੈਕਸ਼ਨ ਲੜ ਰਹੇ ਨੇ ਇਹਨਾਂ ਦੀ ਪਾਰਟੀ ਦੇ, ਕਾਂਗਰਸ ਪਾਰਟੀ ਦੇ। ਹੈਰਾਨੀ ਦੀ ਗੱਲ, ਡਾਕਟਰ ਅਮਰ ਸਿੰਘ ਨੂੰ ਹਰਾਉਣ ਪਿੱਛੇ ਇਹਨਾਂ ਦੀ ਪੂਰੀ ਤਿੱਕੜੀ ਨੇ, ਅਮਰ ਅਕਬਰ ਐਂਥਨੀ ਨੇ, ਤਿੰਨਾਂ ਨੇ ਪੂਰਾ ਜ਼ੋਰ ਲਾਤਾ ਸੀ ਵੀ ਕਿਸੇ ਤਰੀਕੇ ਨਾਲ ਹਾਰ ਜਾਣ। ਉਹ ਤਾਂ ਕਿਸਮਤ ਚੰਗੀ ਸੀ, ਚਲੋ ਉਹ ਜਿੱਤ ਗਏ, ਜਿੱਤ ਹਾਰ ਬਣੀ ਹੋਈ ਹੈ, ਕੋਈ ਵੀ ਜਿੱਤ ਸਕਦਾ। ਪਰ ਡਾਕਟਰ ਅਮਰ ਸਿੰਘ ਜੀ ਨੂੰ ਵੀ ਇਹਨਾਂ ਦੀ ਸੱਚਾਈ ਪਤਾ ਹੈ ਕਿ ਇਹਨਾਂ ਨੇ ਕੀ ਗੁਜ਼ਾਰੀ। ਉਸੇ ਦਾ ਨਤੀਜਾ ਹੈ ਕਿ ਖੰਨੇ ਤੋਂ ਬੁਰੀ ਤਰ੍ਹਾਂ ਨਾਲ ਮਾਂਜ ਕੇ ਤੋਰਿਆ ਇਹਨਾਂ ਨੂੰ ਖੰਨੇ ਦੇ ਲੋਕਾਂ ਨੇ, ਛੇ ਹਜ਼ਾਰ ਵੋਟਾਂ ਨਾਲ ਮੈਂਬਰ ਪਾਰਲੀਮੈਂਟ 'ਚ ਹਰਾ ਕੇ ਤੋਰਿਆ। ਔਰ ਤੁਹਾਨੂੰ ਅੱਜ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਮੈਂ, ਬੜੇ ਧਿਆਨ ਨਾਲ ਗੱਲ ਸੁਣਿਓ। ਇੱਕ ਇੱਕ ਕਰਕੇ ਖੰਨਾ ਇਹਨਾਂ ਤੋਂ ਕਾਂਗਰਸ ਮੁਕਤ ਹੁੰਦਾ ਜਾ ਰਿਹਾ ਔਰ ਖੰਨਾ ਸੁਖੀ ਤੇ ਸਾਫ਼ ਸੁਥਰਾ ਹੁੰਦਾ ਜਾ ਰਿਹਾ। ਜਦੋਂ ਚੋਣ ਆਪਣੇ ਸਰਪੰਚੀ ਦੀਆਂ ਚੋਣਾਂ ਨਹੀਂ ਹੋਈਆਂ ਸੀ, ਸਰਪੰਚ ਇਹਨਾਂ ਦੇ ਬੈਠੇ ਸੀ, ਪਿੰਡਾਂ 'ਚ ਅੜਿੱਕੇ ਪਾ ਰੱਖੇ ਸੀ ਡਿਵੈਲਪਮੈਂਟ ਦੇ। ਅੱਜ ਹਰ ਪਿੰਡ 'ਚ ਜਾ ਕੇ ਦੇਖੋ, ਅਗਲੀ ਪ੍ਰੈਸ ਕਾਨਫਰੰਸ 'ਚ ਦੱਸੂੰਗਾ ਕਿਹੜੇ ਪਿੰਡ ਨੂੰ ਕਿੰਨੇ ਪੈਸੇ ਚਲੇ ਗਏ, ਕੀ ਕੀ ਕੰਮ ਚੱਲਦਾ, ਸਾਰੀ ਗੱਲ ਦੱਸੂੰਗਾ ਡਿਟੇਲ 'ਚ, ਮੈਂ ਤਾਂ ਸਬੂਤਾਂ ਨਾਲ ਚੱਲਦਾ ਜੀ। ਅੱਗੇ ਚਲੋ, ਅੱਜ ਪਿੰਡਾਂ ਦੇ ਵਿੱਚ ਦਿਨ ਰਾਤ ਕੰਮ ਚੱਲ ਰਹੇ ਨੇ। ਕਿਉਂ? ਕਿਉਂਕਿ ਨਿਜ਼ਾਮ ਬਦਲ ਗਿਆ, ਉੱਥੇ ਇਹਨਾਂ ਦੇ ਭ੍ਰਿਸ਼ਟਾਚਾਰੀ ਲੋਕ ਤੁਰ ਗਏ, ਚੰਗੇ ਬੰਦੇ, ਆਮ ਘਰਾਂ ਦੇ ਬੰਦੇ ਅੱਗੇ ਆ ਗਏ, ਨਾਨ ਕਰਪਟ ਬੰਦੇ ਅੱਗੇ ਆ ਕੇ ਕੰਮ ਚੱਲ ਪਿਆ। ਫੇਰ ਖੰਨੇ ਦੀ ਜਿਹੜਾ ਇੱਕ ਵਿੱਦਿਅਕ ਅਦਾਰਾ ਹੈ, ਲੋਕਾਂ ਨੇ ਉਹਦੇ ਚੋਂ ਇਹਨਾਂ ਨੂੰ ਵਿਹਲਾ ਕਰਤਾ ਟੋਟਲੀ। ਗੱਲ ਸਮਝੋ, ਅੱਜ ਉਹ ਵਿੱਦਿਅਕ ਅਦਾਰੇ ਉੱਚੇ ਉੱਠਣੇ ਸ਼ੁਰੂ ਹੋ ਗਏ, ਉੱਥੇ ਦਾ ਨਿਜ਼ਾਮ ਸੁਧਰ ਗਿਆ, ਉੱਥੇ ਮਤਲਬ ਕਿ ਠੀਕ ਹੁੰਦਾ ਜਾ ਰਿਹਾ ਸਿਸਟਮ। ਫਿਰ ਹੁਣ ਅਗਲੀ ਜਿਹੜੀ ਤੁਹਾਨੂੰ ਮੈਂ ਅਗਲੀ ਗੱਲ ਦੱਸਦਾ, ਹੁਣ ਖੰਨੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼ਹਿਰ ਹੈ, ਸ਼ਹਿਰ ਦਾ ਨਿਜ਼ਾਮ ਬਦਲੂਗਾ। ਸ਼ਹਿਰ ਨੇ ਸੁਖੀ ਵਸਣਾ ਨਾ ਜੇ ਘੁੱਗ ਵਸਣਾ, ਜੇ ਸ਼ਹਿਰ ਨੇ ਸਾਫ਼ ਸੁਥਰਾ ਹੋਣਾ, ਜੇ ਚਾਹੁੰਦੇ ਹੋ ਦੋਵੇਂ ਪਾਸੇ ਸਰਵਿਸ ਰੋਡਸ ਬਣ ਜਾਣ, ਜੇ ਚਾਹੁੰਦੇ ਹੋ ਇੰਟਰਲੋਕਿੰਗ ਟਾਇਲ ਲੱਗ ਜਾਣ, ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਏ ਕਿਊ ਆਈ ਅਸੀਂ ਸੁਧਾਰ ਕੇ ਨੰਬਰ ਇੱਕ ਤੇ ਲਿਆਏ ਪੰਜਾਬ ਦੇ ਵਿੱਚ ਸਾਢੇ ਤਿੰਨ ਸਾਲ ਦੀ ਮਿਹਨਤ ਕਰਕੇ, ਜੇ ਉਹ ਚਾਹੁੰਦੇ ਹੋ ਕਿ ਖੰਨੇ ਦੇ ਕੱਲਾ ਕੱਲਾ ਜਰਰਾ ਜਰਰਾ ਸੀਸੀਟੀਵੀ ਕੈਮਰੇ ਤੇ ਹੋ ਜਾਵੇ, ਲਾਈਟਾਂ ਨਾਲ ਚਮਕ ਜਾਵੇ, ਪਾਰਕ ਹੋਣ, ਜੇ ਤੁਸੀਂ ਦਿਲੋਂ ਚਾਹੁੰਦੇ ਹੋ ਕਿ ਰੋਜ਼ ਉਰੇ ਐਂਟੀ ਫੌਗਿੰਗ ਮਸ਼ੀਨਾਂ ਚੱਲਣ, ਤਾਂ ਇਹ ਇੱਕ ਵਾਰ ਆਜ਼ਾਦੀ ਦੀ ਲੜਾਈ ਹੋਰ ਲੜ ਕੇ ਇਹਨਾਂ ਤੋਂ ਖੰਨਾ ਸ਼ਹਿਰ ਵੀ ਮੁਕਤ ਕਰਾਉਣਾ ਪੈਣਾ। ਇਹਨਾਂ ਦੇ ਭ੍ਰਿਸ਼ਟ ਇਹਨਾਂ ਦੇ ਭ੍ਰਿਸ਼ਟ ਮਿਊਨਸੀਪਲ ਕਾਉਂਸਲਰ ਤੋੜਨੇ ਪੈਣੇ। ਇਹਨਾਂ ਦਾ ਭ੍ਰਿਸ਼ਟ ਜਿਹੜਾ ਪ੍ਰਧਾਨ ਨਗਰ ਕੌਂਸਲ 'ਚ ਬੈਠਾ ਹੈ, ਅੱਜ ਤੱਕ ਦਾ ਇਤਿਹਾਸ ਦਾ ਸਭ ਤੋਂ ਨਲਾਇਕ ਪ੍ਰਧਾਨ ਅੱਜ ਤੱਕ ਦਾ, ਮੈਂ ਦਾਅਵੇ ਨਾਲ ਕਹਿਣਾ, ਗਲਤ ਗੱਲ ਨਹੀਂ ਕਹਿੰਦਾ, ਨਲਾਇਕ ਪ੍ਰਧਾਨ। ਕਿਉਂ? ਇੱਕ ਪ੍ਰਧਾਨ ਇਹਨਾਂ ਦਾ ਪਾਰਟੀ ਦਾ ਹੀ ਸਾਬਕਾ ਪ੍ਰਧਾਨ, ਉਹ ਕਹਿ ਰਿਹਾ ਪ੍ਰੋਫੈਸਰ ਕਲੋਨੀ 'ਚ ਮੈਂ ਸੀਵਰੇਜ ਪਵਾਤਾ। ਦੇਖੋ, ਉਹ ਕਹਿੰਦਾ ਮੈਂ ਪ੍ਰੋਫੈਸਰ ਕਲੋਨੀ ਸੀਵਰੇਜ ਪਵਾਤਾ। ਕਿਉਂ? ਉਦੋਂ ਇਲੀਗਲ ਨਹੀਂ ਸੀ, ਉਦੋਂ ਲੀਗਲ ਸੀ। ਦੂਸਰਾ ਪ੍ਰਧਾਨ ਇਹਨਾਂ ਦਾ ਹੀ ਪਾਰਟੀ ਦਾ ਆ ਕੇ ਕਹਿੰਦਾ ਕਹਿੰਦਾ ਮੈਂ ਉੱਥੇ ਇੰਟਰਲੋਕਿੰਗ ਟਾਈਲਾਂ ਨਹੀਂ ਲੱਗਣ ਦੇਣੀਆਂ ਪ੍ਰੋਫੈਸਰ ਕਲੋਨੀ 'ਚ, ਉਹ ਇਲੀਗਲ ਹੈ, ਇਹਨੇ ਸਾਈਨ ਨਹੀਂ ਕੀਤੇ। ਤੇ ਜਦੋਂ ਅਸੀਂ ਸਾਈਨਿੰਗ ਅਥਾਰਟੀ ਲਈ ਅਫਸਰਾਂ ਨੂੰ ਜਾ ਕੇ ਕੱਲੀ ਕੱਲੀ ਫਾਈਲ ਥੱਲੋਂ ਲੈ ਕੇ ਉੱਤੇ ਤੱਕ ਕਲੀਅਰ ਕਰਵਾ ਕੇ ਲੈ ਕੇ ਆਏ, ਥੱਲੋਂ ਲੈ ਕੇ ਉੱਤੇ ਤੱਕ, ਤੇ ਸਾਰੇ ਅਫਸਰਾਂ ਨੇ ਲਿਖ ਕੇ ਦਿੱਤਾ ਵੀ ਤੁਸੀਂ ਐਨ ਕੈਪ ਦੇ ਨੈਸ਼ਨਲ ਕਲੀਨ ਏਅਰ ਪ੍ਰੋਗਰਾਮ ਦੇ ਪੈਸੇ ਕਿਸੇ ਵੀ ਕਲੋਨੀ ਚ ਲਾ ਸਕਦੇ ਹੋ। ਜਦੋਂ ਲਿਖ ਕੇ ਦਿੱਤਾ ਅਫਸਰਾਂ ਨੇ ਤੇ ਉਹਦਾ ਟੈਂਡਰ ਲਾਤਾ, ਤਾਂ ਹੱਦ ਇਸ ਗੱਲ ਦੀ ਸੀ ਇਹਨਾਂ ਦਾ ਨਲਾਇਕ ਪ੍ਰਧਾਨ ਦੇਖੋ ਉਹ ਟੈਂਡਰਾਂ ਨੂੰ ਰੁਕਵਾਉਣ ਪਿੱਛੇ, ਖੰਨੇ ਦੀ ਡਿਵੈਲਪਮੈਂਟ ਨੂੰ ਰੋਕਣ ਪਿੱਛੇ ਹਾਈ ਕੋਰਟ ਦੇ ਵਿੱਚੋਂ ਜਾ ਕੇ ਸਟੇ ਲੈ ਕੇ ਆਇਆ। ਹੁਣ ਇਸ ਤੋਂ ਵੱਡੀ ਯਾਰ ਕੀ ਸ਼ਰਮ ਦੀ ਗੱਲ ਹੋ? ਡਿਵੈਲਪਮੈਂਟ ਦੇ ਕੰਮਾਂ ਤੇ ਤੁਸੀਂ ਜਾ ਕੇ ਸਟੇਆਂ ਲੈ ਕੇ ਆਉਂਦੇ ਹੋ। ਇੱਕ ਪ੍ਰਧਾਨ ਲੀਗਲ ਦੱਸਦਾ, ਦੂਸਰਾ ਪ੍ਰਧਾਨ ਇਲੀਗਲ ਦੱਸਦਾ। ਕੋਈ ਸ਼ਰਮ ਹੈ ਮਾੜੀ ਮੋਟੀ? ਕੋਈ ਲੋਕਾਂ ਨੂੰ ਮੂੰਹ ਦਿਖਾਣ ਜੋਗੇ ਹੈਗੇ ਹੋ ਤੁਸੀਂ? ਸੋ ਡਾਕਾ ਜੀ, ਫੇਰ ਮੈਂ ਕਹਿ ਰਿਹਾ, ਪੱਚੀ ਪੱਚੀ ਪੰਜਾਹ ਗੱਡੀ ਚੱਕ ਤੇ ਰਾਜਸਥਾਨ ਨੂੰ ਜਾ, ਜਾ ਕੇ ਆਪਣੇ ਭਰਾ ਦੇ ਚਾਰਾਜੋਰੀ ਕਰ, ਉਹਨੂੰ ਕਹਿ ਕਿ ਮੇਰੇ ਨਾਲ ਗੱਡੀ 'ਚ ਬੈਠ, ਮੈਂ ਐਵੇਂ ਕੁੱਪ 'ਚ ਟੱਕਰਾਂ ਮਾਰਦਾ ਫਿਰਦਾ, ਚੱਲ ਨਿਤਿਨ ਗਡਕਰੀ ਕੋਲ ਮੈਨੂੰ ਲਿਜਾ, ਉੱਥੋਂ ਇੱਕ ਚੈੱਕ ਕਟਾ ਤੇ ਖੰਨੇ ਨੂੰ ਜਗਮਗ ਕਰਾ, ਆ ਦਿਓ ਪੀਐਸਪੀਸੀਐਲ ਦੇ ਪੈਸੇ। ਐਵੇਂ ਨਾ ਰਾਜਨੀਤੀਆਂ ਕਰੋ, ਇੱਕ ਇੱਕ ਕਰਕੇ ਖੰਨੇ ਦਾ ਸੁਧਾਰ ਕਰਕੇ ਦਿਖਾਊਂ, ਤੁਹਾਡਾ ਮੇਰੇ ਨਾਲ ਇਹ ਵਾਅਦਾ ਹੈ। ਸੋ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਐਡੀ ਵੱਡੀ ਗਿਣਤੀ ਚ ਆਏ ਹੋ। ਮੈਂ ਆਖਰ ਦੇ ਵਿੱਚ Punjab State Power Corporation Limited ਦੇ ਐਕਸੀਅਨ ਸਾਹਿਬ ਨੂੰ ਕਹੂੰਗਾ ਕਿ ਇੱਕ ਵਾਰ ਇਹ ਬੋਲ ਕੇ ਤੁਹਾਨੂੰ ਦੋ ਮਿੰਟ ਦੇ ਅੰਦਰ ਅੰਦਰ ਇਹ ਸਾਰੀ ਗੱਲ ਆਪ ਵੀ ਸਮਝਾ ਦੇਣ। ਐਕਸੀਅਨ ਸਾਹਿਬ।
ਭਾਦਲਾ ਚੌਂਕ ਤੋਂ ਲੈ ਕੇ ਸਮਰਾਲਾ ਚੌਂਕ ਤੱਕ ਸਾਡੇ ਪਹਿਲ ਪੂਰੇ ਅ, ਜਿਹੜਾ ਮੇਨ ਰੋਡ ਹੈ, ਉਹਦੇ ਉੱਤੇ ਛੇ ਮੀਟਰ ਲੱਗੇ ਹੋਏ ਨੇ। ਅਲੱਗ-ਅਲੱਗ ਅਕਾਊਂਟ ਨੰਬਰ ਨੇ ਸਾਰਿਆਂ ਦੇ। ਤੇ ਇੱਕ ਜਿਹੜਾ ਪਹਿਲਾ ਮੀਟਰ ਹੈ ਭਾਦਲਾ ਚੌਂਕ ਦੇ ਉੱਤੇ ਸਮਰਾਲਾ ਚੌਂਕ ਤੱਕ, ਇੱਕ ਮੀਟਰ ਦੀ ਹੈਗੀ ਹੈ ਤਿੰਨ ਪੁਆਇੰਟ ਤਿੰਨ ਲੱਖ ਰੁਪਏ, ਇੱਕ ਦੀ ਦੋ ਪੁਆਇੰਟ ਤਿੰਨ ਲੱਖ ਰੁਪਏ, ਇੱਕ ਦੀ ਇੱਕ ਪੁਆਇੰਟ ਤਿੰਨ ਲੱਖ ਰੁਪਏ, ਇੱਕ ਦੀ ਤਰੇਹਠ ਹਜ਼ਾਰ ਰੁਪਏ, ਇੱਕ ਦੀ ਨੜਿਨਵੇਂ ਹਜ਼ਾਰ ਤੇ ਇੱਕ ਦੀ ਚਾਰ ਪੁਆਇੰਟ ਤਿੰਨ ਲੱਖ ਰੁਪਏ। ਡਿਫਾਲਟਿੰਗ ਅਮਾਉਂਟ ਸਾਡੀ ਖੜੀ ਹੈ ਤੇ ਅਸੀਂ ਬਾਰ-ਬਾਰ ਉਹਨਾਂ ਨੂੰ ਲੈਟਰਸ ਵੀ ਲਿਖ ਰਹੇ ਹਾਂ ਤੇ ਆਪ ਵੀ ਵਰਬਲੀ ਗੱਲ ਕਰ ਰਹੇ ਹਾਂ ਨੈਸ਼ਨਲ ਹਾਈਵੇ ਦੇ ਬੰਦਿਆਂ ਨਾਲ, ਬਟ ਉਹ ਪੈਸੇ ਨਾ ਜਮ੍ਹਾਂ ਹੋਣ ਕਰਕੇ ਫਿਰ ਇਹ ਸਾਨੂੰ ਮਜਬੂਰੀ ਦੇ ਤੌਰ ਤੇ ਕਨੈਕਸ਼ਨ ਕੱਟਣੇ ਪਏ। ਉਹ ਤੋਂ ਪਹਿਲਾਂ ਵੀ ਇਹ ਕੁਝ ਕਰਦੇ ਰਹੇ ਨੇ, ਮਤਲਬ ਇਹ ਤੋਂ ਪਹਿਲੇ ਸਮੇਂ ਦੌਰਾਨ ਵੀ ਇਹ ਕਨੈਕਸ਼ਨ ਪਹਿਲਾਂ ਅਸੀਂ ਕੱਟਦੇ ਰਹੇ ਹਾਂ। ਤੇ ਜਦੋਂ ਪਹਿਲਾਂ ਅਸੀਂ ਕਨੈਕਸ਼ਨ ਕੱਟੇ ਸੀ, ਤਦ ਵੀ ਮੰਤਰੀ ਸਾਹਿਬ ਨੇ ਚਲੋ ਇੱਕ ਮੀਟਿੰਗ ਕਰਕੇ ਨੈਸ਼ਨਲ ਹਾਈਵੇ ਵਾਲਿਆਂ ਨੂੰ ਕਿਹਾ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਤੇ, ਅਸੀਂ ਨਾਲ ਦੀ ਨਾਲ ਉਹਨਾਂ ਦੇ ਕਨੈਕਸ਼ਨ ਜੋੜਤੇ। ਤੇ ਹੁਣ ਵੀ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਹਾਂ ਵੀ ਇਹ ਕਨੈਕਸ਼ਨ ਜਲਦੀ ਤੋਂ ਜਲਦੀ ਇਹਦੀ ਪੇਮੈਂਟਾਂ ਕਰਵਾਓ ਤੇ ਅਸੀਂ ਇਹਨਾਂ ਦੇ ਕਨੈਕਸ਼ਨ ਜੋੜੀਏ ਤੇ ਜਿਹੜੀਆਂ ਸਾਰੀਆਂ ਲਾਈਟਾਂ ਉਹਨਾਂ ਨੂੰ ਚੱਲਦੇ ਕਰੀਏ।
ਕਿੰਨਾ ਮਹੀਨੇ ਦੇ ਅਮਾਉਂਟ ਹੈ ਜੀ ਟੋਟਲ?
ਇਹ ਛੇ ਮਹੀਨੇ ਤੋਂ ਇਹਨਾਂ ਦੀ ਡਿਫਾਲਟਿੰਗ ਅਮਾਉਂਟ ਚੱਲ ਰਹੀ ਹੈ ਜੀ। ਮਾਰਚ ਦੇ ਵਿੱਚ ਮੰਤਰੀ ਸਾਹਿਬ ਨੇ ਇੱਕ ਮੀਟਿੰਗ ਕਰਕੇ ਕਰਵਾਇਆ ਸੀਗਾ ਜੀ ਤੇ ਉਸ ਵੇਲੇ ਪੇਮੈਂਟਸ ਆ ਗਈਆਂ ਸੀ। ਹੁਣ ਦੁਬਾਰਾ ਫਿਰ ਇਹ ਪੇਮੈਂਟਸ ਕਰਦੇ ਨਹੀਂ ਪਏ।
ਐਕਸੀਅਨ ਸਾਹਿਬ, ਇੱਕ ਕੰਪਨੀ ਜਿਵੇਂ ਬਾਰ-ਬਾਰ ਬਿੱਲ ਰੋਕ ਰਹੀ ਹੈ, ਕਿਆ ਆਪਾਂ ਜਿਹੜਾ ਹਾਈਵੇ ਮਹਿਕਮਾ ਹੈ, ਜਿਹੜਾ ਮਹਿਕਮੇ ਨੂੰ ਨਹੀਂ ਆਪਾਂ ਸ਼ਿਕਾਇਤ ਕਰ ਸਕਦੇ ਕੰਪਨੀ ਦੀ ਵੀ ਕਿਉਂ ਰੋਕ ਰਹੀ ਹੈ, ਵੀ ਜਾਣ ਕੇ ਲੋਕਾਂ ਨੂੰ ਖਰਾਬ ਕੀਤਾ ਜਾ ਰਿਹਾ?
ਅਸੀਂ ਅਸੀਂ ਮਹਿਕਮੇ ਨਾਲ ਆਪ ਤਾਲਮੇਲ ਕਰ ਰਹੇ ਹਾਂ। ਮੈਂ ਆਪ ਗੱਲ ਕੀਤੀ ਸੀ, ਅੰਬਾਲੇ ਵੀ ਗੱਲ ਕੀਤੀ ਹੈ, ਅੰਬਾਲੇ ਵਾਲੇ ਕਹਿੰਦੇ ਲੁਧਿਆਣੇ ਵਾਲੇ ਕਰਵਾਉਣਗੇ, ਫਿਰ ਮੈਂ ਲੁਧਿਆਣੇ ਗੱਲ ਕੀਤੀ, ਪਰ ਉਹ ਕਿਸੇ ਨੇ ਵੀ ਸਾਨੂੰ ਕਹਿੰਦਾ ਇਹ ਪੇਮੈਂਟ ਨਹੀਂ ਕਰਵਾਈ ਹੈਗੀ ਹਜੇ ਤੱਕ।
ਪਾਰਟੀ ਨੂੰ ਕਨੈਕਸ਼ਨ ਵੀ ਕੱਟ ਦਿੰਦੇ ਹਾਂ, ਲੋਕਾਂ ਨੇ ਆਮ ਖੜੀ ਉਹੀ
ਤੇ ਅਸੀਂ ਜਿੰਨਾ ਇਨੀਸ਼ੀਏਟਿਵ ਲੈ ਸਕਦੇ ਹਾਂ ਅਸੀਂ ਲੈ ਰਹੇ ਹਾਂ ਇਨੀਸ਼ੀਏਟਿਵ, ਬਟ ਉਹ ਜਦ ਪੇਮੈਂਟ ਨਹੀਂ ਕਰਵਾਈ ਉਹਨਾਂ ਨੇ, ਫਿਰ ਸਾਨੂੰ ਇਹ ਕਨੈਕਸ਼ਨ ਕਹਿੰਦਾ
ਐਕਸ਼ਨ ਸਾਹਿਬ, ਇੱਕ ਹੋਰ ਗੱਲ ਹੈ ਵੀ ਕਹਿੰਦੇ ਇੱਕ ਇਹ ਵੀ ਰੂਲ ਹੈਗਾ ਜੀ ਜੇ
ਤੀਹ ਨੂੰ ਨਹੀਂ ਹੁੰਦਾ ਇਹ, ਹਰ ਹਰ ਇੱਕ ਮਹੀਨੇ ਦੀ ਇੱਕ ਕਹਿੰਦਾ ਡਿਊ ਡੇਟ ਹੁੰਦੀ ਹੈ ਮੀਟਰ ਦੇ ਪੈਸੇ ਜਮ੍ਹਾਂ ਕਰਵਾਉਣ ਦੀ ਬਿੱਲਾਂ ਦੇ।
ਹੂੰ ਹੂੰ
ਜਿਹੜਾ ਉਹ ਹਰ ਮਹੀਨੇ ਪੈਸੇ ਨਹੀਂ ਜਮ੍ਹਾਂ ਕਰਵਾਉਂਦਾ, ਫਿਰ ਉਸ ਤੋਂ ਬਾਅਦ ਸਾਨੂੰ ਇਹ ਕਨੈਕਸ਼ਨਸ ਕੱਟਣੇ ਪੈਂਦੇ ਨੇ।
ਨਹੀਂ, ਕਨੈਕਸ਼ਨ ਕੱਟਣਾ ਹੋਵੇ ਕਿ ਮੀਟਰ?
ਸਰ, ਜੇ ਅਮਾਉਂਟ ਨਹੀਂ।
ਦੇਖੋ, ਹਜੇ ਅਸੀਂ ਆਪ ਇਨੀਸ਼ੀਏਟਿਵ ਲੈ ਰਹੇ ਹਾਂ ਜੀ, ਅਸੀਂ ਆਪ ਦੁਬਾਰਾ ਫੇਰ ਗੱਲ ਕਰਾਂ ਕਰਾਂਗੇ ਤੇ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਵੀ ਤੁਸੀਂ ਵੀ ਗੱਲ ਕਰੋ, ਪੇਮੈਂਟ ਜਮ੍ਹਾਂ ਕਰਵਾਈਏ ਤੇ ਨਾਲ ਦੀ ਨਾਲ ਹੀ ਅਸੀਂ ਤਾਂ ਕਨੈਕਸ਼ਨ ਕਹਿੰਦਾ ਸਾਡੇ ਲਈ ਤਾਂ ਘੰਟੇ ਦਾ ਕੰਮ ਹੈ ਜੀ, ਨਾਲ ਦੀ ਨਾਲ ਹੀ ਜੋੜ ਦਾਂਗੇ।
ਮੈਂ ਕਰੂੰਗਾ ਐਨ ਐਚ ਏ ਆਈ ਦੇ ਨਾਲ ਮੈਂ ਦੁਬਾਰਾ ਮੀਟਿੰਗ ਕਰੂੰਗਾ। ਮੈਂ ਉਹਨਾਂ ਨੂੰ ਕਿਹਾ,
ਕਿ ਡੀਸੀ ਸਾਹਿਬ ਦੀ ਡੀਸੀ ਸਾਹਿਬ ਦੀ ਨੌਲੇਜ 'ਚ ਲੈ ਕੇ ਆਂਦੀ ਜੀ ਗੱਲ ਇਹ?
ਹਾਂ, ਡਿਪਟੀ ਕਮਿਸ਼ਨਰ ਦੀ ਨੌਲੇਜ ਹੈ, ਡਿਪਟੀ ਕਮਿਸ਼ਨਰ ਦੀ ਨੌਲੇਜ ਹੈ। ਬਲਕਿ ਮੈਂ ਐਨ ਐਚ ਏ ਆਈ ਵਾਲਿਆਂ ਨਾਲ ਅੱਜ ਫੇਰ ਫੋਨ ਤੇ ਗੱਲ ਕੀਤੀ ਹੈ। ਉਹ ਮੈਂ ਕਿਹਾ ਭਰਾਵੋ, ਕਿਉਂ ਲੋਕਾਂ ਨੂੰ ਤੰਗ ਕਰਦੇ ਹੋ? ਪੇਮੈਂਟ ਜਮ੍ਹਾਂ ਕਰਾਓ, ਤੁਸੀਂ ਬਾਰ-ਬਾਰ ਕਿਉਂ ਡਿਫਾਲਟ ਹੋ ਰਹੇ ਹੋ? ਚਲੋ ਇੱਕ ਵਾਰ ਡਿਫਾਲਟ ਹੋ ਗਏ, ਦੂਈ ਵਾਰ ਹੋ ਗਏ, ਤੀਹ ਵਾਰ ਹੋ ਗਏ, ਕਰੋੜਾਂ ਰੁਪਈਆ ਤੁਸੀਂ ਲੋਕਾਂ ਤੋਂ ਟੈਕਸ ਇਕੱਠਾ ਕਰਦੇ ਹੋ। ਤੁਸੀਂ ਪੈਸੇ ਦਿਓ ਟਾਈਮ ਸਿਰ, ਬੰਨ੍ਹਵਾਂ ਟਾਈਮ ਸਿਰ ਪੇਮੈਂਟ ਕਰਿਆ ਕਰੋ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਹੋ ਅੱਜ ਐਨ ਐਚ ਏ ਆਈ ਦੇ ਅਫਸਰ ਬੁਲਾਏ ਨੇ ਮੈਂ, ਕੋਈ ਨਹੀਂ, ਉਹਨਾਂ ਨਾਲ ਅੱਜ ਉਹਨਾਂ ਦੀ ਖਿਚਾਈ ਕਰਦੇ ਆ ਤੇ ਉਹਨਾਂ ਤੋਂ ਕਰਵਾ ਕੇ ਪੇਮੈਂਟ ਇਹ ਜਲਦੀ ਤੋਂ ਜਲਦੀ ਚਾਲੂ ਕਰਵਾਉਂਦੇ ਆ। ਸੋ ਹੁਣ ਦੋ ਮਿੰਟ ਲਈ ਕਰਮਚੰਦ ਸ਼ਰਮਾ ਜੀ ਨੇ ਵੀ ਕੁਝ ਦੱਸਣਾ ਹੈ।
ਗੱਲ ਕਹਿਣੀ ਚਾਹੁੰਦਾ, ਮੈਂ ਵੀ ਬਿਜਲੀ ਬੋਰਡ ਇੰਜੀਨੀਅਰ ਰਿਟਾਇਰ ਹਾਂ। ਜਦੋਂ ਸਾਡੀ ਡਿਫਾਲਟਿੰਗ ਅਮਾਉਂਟ ਇਕੱਲੇ ਐਨਐਚਏ ਨਹੀਂ, ਕਿਸੇ ਵੱਲ ਵੀ ਡਿਫਾਲਟਿੰਗ ਖੜੀ ਹੋਵੇ ਤਾਂ ਅਸੀਂ ਹਰੇਕ ਦਾ ਕਨੈਕਸ਼ਨ ਕੱਟਦੇ ਹਾਂ, ਚਾਹੇ ਕੋਈ ਖਪਤਕਾਰ ਹੈ। ਉਹ ਡਿਫਾਲਟਿੰਗ ਅਮਾਉਂਟ ਆ, ਉਹ ਬਿੱਲ ਦੇ ਬੈਕ ਸਾਈਡ ਤੇ ਲਿਖਿਆ ਹੁੰਦਾ ਵੀ ਜੇ ਤੁਸੀਂ ਡਿਫਾਲਟਿੰਗ ਅਮਾਉਂਟ ਨਹੀਂ ਭਰੋਗੇ, ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਊਗਾ। ਜਦੋਂ ਫਿਰ ਉਹ ਉਹਦਾ ਉਹ ਗਾਹਾਂ ਯੋਗ ਸਮਾਂ ਫਿਰ ਪੀਡੀਸੋ ਕਰ ਦਿੰਦੇ ਹਾਂ ਅਸੀਂ ਉਹਨੂੰ ਕਨੈਕਸ਼ਨ ਨੂੰ। ਇਸ ਕਰਕੇ ਜਿੰਨਾ ਚਿਰ ਤੱਕ ਸਾਡੀ ਕਰੋੜਾਂ ਰੁਪਈਆ, ਅਰਬਾਂ ਰੁਪਈਆ ਜਿਹੜਾ ਲੋਕ ਪੰਜਾਬ 'ਚ ਡਿਫਾਲਟਿੰਗ ਅਮਾਉਂਟ ਪਈ ਹੁੰਦੀ ਹੈ, ਅਸੀਂ ਮਾਰਚ ਤੱਕ ਕਲੀਅਰ ਕਰਨੀ ਹੁੰਦੀ ਹੈ ਕਿ ਸਤੰਬਰ ਤੱਕ ਕਲੀਅਰ ਕਰਨੀ ਹੁੰਦੀ ਆ। ਸਾਲ 'ਚ ਦੋ ਮਹੀਨੇ ਹੁੰਦੇ ਨੇ ਜਿਹੜੇ ਅਸੀਂ ਡਿਫਾਲਟਿੰਗ ਅਮਾਉਂਟ ਦੇ ਉੱਪਰ ਇੱਥੇ ਲਾ ਕੇ ਅਸੀਂ ਇਹਨੂੰ ਕਲੀਅਰ ਕਰਦੇ ਹਾਂ। ਅਸੀਂ ਬਿਜਲੀ ਪਹਿਲਾਂ ਦਿੰਦੇ ਹਾਂ, ਪੈਸਾ ਅਸੀਂ ਬਾਅਦ 'ਚ ਲੈਂਦੇ ਹਾਂ। ਹੁਣ ਬਿਜਲੀ ਇਹ ਵਰਤ ਚੁੱਕਿਆ ਐਨਐਚਏ, ਇਹ ਨੈਸ਼ਨਲ ਅਥਾਰਟੀ ਵਾਲੇ ਜਿਹੜੇ ਨੇ, ਇਹ ਬਿਜਲੀ ਵਰਤ ਚੁੱਕੇ ਨੇ, ਉਹ ਵਰਤੀ ਦੇ ਪੈਸੇ ਲੈਣੇ ਨੇ ਅਸੀਂ। ਜਿੰਨਾ ਚਿਰ ਨਹੀਂ ਦੇਣਗੇ, ਕਿਉਂਕਿ ਉੱਪਰ ਬੜੀ ਸਖਤੀ ਹੈ ਬਿਜਲੀ ਬੋਰਡ, ਕਿਉਂਕਿ ਉਹ ਸਾਰਾ ਪੈਸਾ ਜਿਹੜਾ ਯੂਜ਼ ਕਰਨਾ ਹੁੰਦਾ ਹੋਰ ਡਿਵੈਲਪਮੈਂਟ ਦੇ ਲਈ, ਇਸ ਕਰਕੇ ਉਹ ਜ਼ਰੂਰੀ ਹੁੰਦੇ ਨੇ ਕਨੈਕਸ਼ਨ ਕੱਟਣੇ। ਇਹ ਤੇ ਕੋਈ ਕੁਤਾਹੀ ਅਫਸਰ ਕੋਈ ਕਰ ਨਹੀਂ ਸਕਦਾ, ਉਹਦੇ ਫਿਰ ਐਕਸ਼ਨ ਹੋ ਜਾਊਗਾ। ਇਸ ਕਰਕੇ ਹੁਣ ਜਿਵੇਂ ਸਿਵਲ ਹਸਪਤਾਲ ਸੀਗਾ, ਕਰੋੜਾਂ ਰੁਪਇਆ ਡਿਪਾਰਟ ਉਹ ਖੜੀ ਤੇ ਉਹਨਾਂ ਦੀ ਉਹ ਘੱਟ ਤੇ ਜਾ ਰਹੇ ਸੀਗੇ। ਮੰਤਰੀ ਸਾਹਿਬ ਨੇ ਉਹ ਪੈਸੇ ਜਿਹੜੇ ਦਵਾ ਕੇ ਸੈਂਟਰ ਤੋਂ ਵੀ ਜੋ ਬਣਦੇ ਸੀ ਪੈਸਾ, ਜੋ ਪੰਜਾਬ ਦਾ ਬਣਿਆ ਉਹ ਸਾਰਾ ਦਵਾਇਆ। ਉਹ ਹਸਪਤਾਲ ਨੂੰ ਕੋਈ ਹੈਲਥ ਦਾ ਜ਼ਰੂਰੀ ਹੈ। ਇਸ ਕਰਕੇ ਜਿਹੜੀ ਇਹ ਡਿਫਾਲਟਿੰਗ ਅਮਾਉਂਟ ਹੈ, ਕਿਤੇ ਵੀ ਆ ਜੋ ਖੜਾ, ਇਹਦੇ ਪੈਸੇ ਬਿਨਾਂ ਕੰਮ ਨਹੀਂ ਚੱਲਦਾ। ਬਿਜਲੀ ਬੋਰਡ ਦਾ ਕੰਮ ਰੁਕ ਜੂਗਾ ਸਾਰੇ ਡਿਵੈਲਪਮੈਂਟ ਦਾ। ਇਸ ਕਰ ਹੈ ਜੀ,
ਜਿਵੇਂ ਜਿਵੇਂ ਕਿ ਤਿਉਹਾਰ ਆ ਰਹੇ ਨੇ ਹੁਣ, ਦੀਵਾਲੀ ਦੁਸਹਿਰਾ ਜੇ ਆ ਰਹੇ ਨੇ, ਫਿਰ ਇਹ ਜੇ ਨਹੀਂ ਬਿੱਲ ਭਰਾਉਂਦੇ ਤੇ ਲਾਈਟਾਂ ਬੰਦ ਹੀ ਰਹਿਣਗੀਆਂ।
ਨਹੀਂ, ਕੋਈ ਰਿਲੈਕਸੇਸ਼ਨ ਨਹੀਂ ਹੈ ਬਿਜਲੀ ਬੋਰਡ।
ਚਲਾਵਾਂਗੇ। ਨਹੀਂ ਨਹੀਂ ਨਹੀਂ, ਜੇ ਨਹੀਂ ਬਿੱਲ ਭਰਾਉਂਦੇ ਤਾਂ ਤੇ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਚਾਹੇ ਸਾਨੂੰ ਕਿਸੇ ਤਰੀਕੇ ਨਾਲ ਆਪਣੇ ਡਿਪਾਰਟਮੈਂਟ ਨਾਲ ਜਾ ਕੇ ਗੱਲ ਕਰਨੀ ਪਵੇ, ਅਸੀਂ ਇਹ ਚਾਲੂ ਕਰਵਾਵਾਂਗੇ।
ਹਾਂਜੀ।
ਪਰ ਉਹ ਜਿੰਨੀ ਦੇਰ ਚਾਲੂ ਰਹੂਗਾ, ਫਿਰ ਉਹਦੀ ਜਿੰਨੀ ਦੇਰ ਜਿਹੜੀ ਕਿ ਉਹਦੀ ਪੇਮੈਂਟ ਡਿਫਾਲਟ ਹੋਊਗੀ, ਉਹ ਫਿਰ ਐਨ ਐਚ ਏ ਆਈ ਨੂੰ ਭਰਨੀ ਪਊਗੀ, ਸੋ ਐਡ ਹੋ ਜੂਗੀ ਉਹ। ਸੋ ਪਰ ਗੱਲ ਇਹ ਹੈ, ਇਹ ਤਰੀਕਾ ਨਹੀਂ ਹੈ National Highway Authority of India ਦਾ। ਇਹਨੂੰ ਸਰਲ ਕਰਨਾ ਚਾਹੀਦਾ, ਇਹਨੂੰ ਸਿਸਟਮੈਟਿਕ ਕਰਨਾ ਚਾਹੀਦਾ। ਐਨ ਐਚ ਏ ਆਈ ਕੋਲ ਕਰੋੜਾਂ ਅਰਬਾਂ ਰੁਪਈਆ ਫੰਡ ਪਿਆ ਹੈ। ਇੱਕ ਪਾਸੇ ਤਾਂ ਉਹ ਕਹੀ ਜਾਂਦੇ ਨੇ ਸਾਡੇ ਕੋਲ ਤਿੰਨ ਲੱਖ ਕਰੋੜ ਰੁਪਏ ਦਾ ਬਜਟ ਹੈ, ਇੰਨਾ ਪੈਸਾ ਪਿਆ ਵੀ ਅਸੀਂ ਤਾਂ ਸੜਕਾਂ ਇਹੀ ਜਿਹੀਆਂ ਬਣਾ ਦਈਏ ਚਾਹੇ ਇਹਦੇ ਤੋਂ ਦੀ ਬੰਬ ਸਿੱਟ ਲਓ। ਦੂਏ ਪਾਸੇ ਆ ਬਿਜਲੀ ਬੋਰਡ ਦੇ ਪੈਸੇ ਨਹੀਂ ਦਿੰਦੇ। ਸੋ ਇਹ ਗੱਲ ਇਹ ਜਿਹੜੀ ਪ੍ਰੋਬਲਮ ਹੈ ਨਾ ਜਿਹੜੀ, ਇਹ ਕੇਂਦਰ ਸਰਕਾਰ ਦਾ ਮਹਿਕਮਾ ਹੈ। ਸੋ ਇਹ ਕੇਂਦਰ ਸਰਕਾਰ ਦੇ ਮਹਿਕਮੇ ਨਾਲ ਅਸੀਂ ਦੁਬਾਰਾ ਤੀ ਜਾਣੀ ਕਿ ਇਹ ਮੀਟਿੰਗ ਸੱਦੀ ਹੈ। ਦੇਖੋ ਇਹਦਾ ਰਿਜ਼ਲਟ ਕੀ ਨਿਕਲਦਾ।
Thank you sir, thank you so much.